ਜਿਹੜੇ Judge ਦੇ ਘਰੋਂ ਪੈਸੇ ਮਿਲਣ ਦਾ ਮਾਮਲਾ ਕਰੋੜਾਂ ਦੀ ਕਿਹਾ ਜਾਂਦਾ ਤੇ ਕੋਈ ਸੜੇ ਨੋਟ ਮਿਲੇ ਆ, ਮਤਲਬ ਕਈ ਇਸ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਇਹਦੇ ਨਾਲ ਕਿੰਨਾ ਕੁ ਅਕਸ ਜਿਹੜਾ ਜੁਡੀਸ਼ਰੀ ਦਾ ਉਹਨੂੰ ਸੱਟ ਵੱਜੀ ਹੈ?
ਦੇਖੋ ਜੰਮੂ ਸਾਹਿਬ, ਪੈਸੇ ਕਿੰਨੇ ਨੇ, ਪੈਸੇ ਕਿੰਨੇ ਨਹੀਂ, ਉਹਦੇ ਉੱਤੇ ਬੜੀਆਂ ਕੰਟਰੋਵਰਸੀ। ਕੋਈ ਕਹਿੰਦਾ ਵੀ 15 ਕਰੋੜ, ਕੋਈ 50 ਕਰੋੜ, ਕੋਈ 100 ਕਰੋੜ, ਕੋਈ 150 ਕਰੋੜ, ਕੋਈ ਕਹਿੰਦਾ ਪਤਾ ਹੀ ਨਹੀਂ ਕਿੰਨਾ।
ਹਾਂਜੀ।
ਇਹ ਕਾਫੀ ਕੁਝ ਤੇ ਫੰਗਾਂ ਦੀਆਂ ਡਾਰਾਂ ਵੀ ਬਣ ਜਾਂਦੀਆਂ ਨੇ, ਪਰ ਪੈਸੇ ਤਾਂ ਮਿਲੇ ਨੇ, ਇਹ ਤਾਂ ਕੋਈ ਦੋ ਰਾਏ ਨਹੀਂ। ਫਿਰ ਜਿਹੜੇ ਬਾਹਰ ਨੋਟ ਸੁੱਟੇ ਗਏ ਤਾਂ ਲੋਕਾਂ ਨੇ ਬਾਹਰੋਂ ਸੜਕਾਂ ਤੇ ਹੀ ਦੇਖੇ ਨੇ। ਫਿਰ ਉਹਦੇ 'ਚ ਹੁੰਦਾ ਹੈ ਕਈ ਵਾਰੀ, ਜਿਵੇਂ ਇੱਥੇ ਇੱਕ ਹੋਇਆ ਸੀ ਮਾਮਲਾ, ਉਹ ਜਾਣਾ ਤਾਂ ਕਿਸੇ ਇੱਕ ਹੋਰ ਦੇ ਸੀ, ਉਹ ਦੂਜੀ Judge ਦੇ ਘਰ ਚਲਾ ਗਿਆ, 15 ਲੱਖ ਰੁਪਈਆ ਲੈ ਕੇ, ਤੇ ਪੈ ਗਿਆ ਰੌਲਾ।
ਹਾਂਜੀ ਹਾਂ ਹਾਂਜੀ, ਚੰਡੀਗੜ੍ਹ ਦਾ।
ਉਹ ਸਿਰਫ 15 ਲੱਖ ਸੀ, ਇੱਥੇ ਕਰੋੜਾਂ ਦੀ ਗੱਲ ਹੈ। ਤੇ ਇੱਥੇ 300 ਗੁਣਾ ਤਾਂ ਜੇ 50 ਕਰੋੜ ਹੀ ਮੰਨ ਲਈਏ ਤਾਂ ਵੀ 325 ਗੁਣਾ ਹੋ ਗਿਆ ਪੈਸਾ। ਉਹ Judge ਨੂੰ ਕੰਮ ਤੋਂ ਰੋਕਤਾ ਸੀ।
ਹਾਂਜੀ।
ਇਹਨਾਂ ਨੇ Judge ਨੂੰ ਕੰਮ ਤੋਂ ਨਹੀਂ ਰੋਕਿਆ, ਇਹਦੀ ਬਦਲੀ ਕਰੀ ਹੈ ਸਰ। ਹਮੇਸ਼ਾ ਜੁਡੀਸ਼ਰੀ ਦਾ ਇੱਕ ਸਿੱਧਾ ਹੀ ਐਡਮਿਨਿਸਟ੍ਰੇਟਿਵ ਸਟੈਪ ਹੁੰਦਾ ਵੀ your work is withdrawn, ਇਹ ਕੰਮ ਨਹੀਂ ਵਾਪਸ ਲਿਆ ਉਹ ਤੋਂ, ਉਹਦੀ ਬਦਲੀ ਕਰਤੀ ਇਲਾਹਾਬਾਦ ਹਾਈ ਕੋਰਟ ਦੀ। ਉਹ Judge ਦੇ ਉੱਤੇ। ਦੂਜਾ ਵੀ ਘਰੇ ਅੱਗ ਲੱਗ ਗਈ, ਉਹ ਹੈ ਨਹੀਂ ਸੀ, ਉਹਨਾਂ ਨੇ ਬੁਲਾਇਆ, ਉੱਪਰ ਚਾਂਸ ਅੱਗ ਹੀ ਉਸੇ ਕਮਰੇ 'ਚ ਲੱਗੀ, ਉਹ ਫਾਇਰ ਬ੍ਰਿਗੇਡ ਵਾਲਿਆਂ ਨੇ ਫੜ ਲਿਆ। ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਵਾਲੇ ਕਹਿੰਦੇ ਸਾਨੂੰ ਤਾਂ ਕੋਈ ਲੱਭੀ ਨਹੀਂ ਉੱਥੋਂ।
ਹਾਂਜੀ।
ਇਹ ਆਪਣੇ ਆਪ 'ਚ ਹੀ ਇੱਕ ਵੱਡਾ ਘਪਲਾ ਹੈ, ਕਿਉਂਕਿ ਫਾਇਰ ਬ੍ਰਿਗੇਡ ਕਿਹਦੇ ਅੰਦਰ ਆਉਂਦੇ ਨੇ? ਇਹ ਸਿਕਿਉਰਿਟੀ ਹੋਰ ਦਮਕਲ ਫਲਾਣਾ। ਅਲਟੀਮੇਟਲੀ ਹੁਣ ਜੇ ਤਾਂ ਇਹ ਮਿਊਨਿਸਪਲ ਮੈਟਰੋਪੋਲੀਟਨ ਕਾਰਪੋਰੇਸ਼ਨ ਦੇ ਹੁੰਦੇ ਨੇ, ਅਲਟੀਮੇਟਲੀ ਤਾਂ ਉਹ ਗ੍ਰਹਿ ਮੰਤਰੀ ਜਾਂ ਹੋਰ ਉਹਨਾਂ ਦੇ ਅੰਡਰ ਹੀ ਹੁੰਦੇ ਨੇ ਨਾ ਸਰਕਾਰ ਦੇ। ਸੋ ਉਹਦੇ ਵਿੱਚ ਇੱਕ ਤਾਂ ਇਹ ਹੈ। ਦੂਜਾ ਇਸ Judge ਸਾਹਿਬ ਦਾ ਇਹ ਹਾਈ ਕੋਰਟ ਦੇ ਵਿੱਚ ਵੀ ਜਿਹੜੇ ਇਲਾਹਾਬਾਦ ਚੋਂ ਹੀ ਆਏ ਹੋਏ ਨੇ, ਤੇ ਉੱਥੇ ਵੀ ਇਹਨਾਂ ਦੇ ਕਾਫੀ ਕਿੱਸੇ ਹੈਗੇ ਨੇ। ਉਸ ਤੋਂ ਅੱਗੇ ਉਹਨਾਂ ਦੇ ਐਜ਼ ਵਕੀਲ ਵੀ ਬਥੇਰੇ ਕਿੱਸੇ ਨੇ। ਸੋ ਇਹ Judge ਸਾਹਿਬ ਕਹੀ ਜਾਣ ਵੀ ਮੈਂ ਬੜਾ ਦੁੱਧ ਧੋਤਾ ਹੋ ਰਹਾ, ਉਹ ਤਾਂ ਕੋਈ ਵੀ ਬੰਦਾ ਨਹੀਂ ਕਹਿੰਦਾ ਹੁੰਦਾ ਵੀ ਮੈਂ ਮਾੜਾ। ਕਾਤਲ ਵੀ ਕਹਿੰਦਾ ਮੈਂ ਕਿਹੜਾ ਕਤਲ ਕਰਿਆ ਜੀ। Judge ਸਾਹਿਬ ਤਾਂ ਰੋਜ਼ ਹੀ ਸੁਣਦੇ ਨੇ, ਤਾਂ ਹੁਣ ਹਾਈ ਕੋਰਟ ਦੇ Judge ਨੇ, ਇਹ ਤਾਂ ਰੋਜ਼ ਹੀ ਸੁਣਦੇ ਨੇ ਵੀ ਹਾਂ ਭਾਈ ਇਹ ਕਤਲ ਕਹਿੰਦਾ, ਇਹ ਨਹੀਂ ਕਹਿੰਦਾ।
ਹਾਂਜੀ।
ਮੰਨਦਾ ਤਾਂ ਕੋਈ ਵੀ ਨਹੀਂ ਹੁੰਦਾ। Judge ਸਾਹਿਬ ਵੀ ਆਪਦੇ ਆਪ ਨੂੰ ਦੁੱਧ ਧੋਤਾ ਕਹਿੰਦੇ ਨੇ, ਪਰ ਪਹਿਲਾਂ ਤਾਂ Judge ਸਾਹਿਬ ਚੁੱਪ ਹੀ ਰਹੇ। ਫੇਰ Judge ਸਾਹਿਬ ਨੇ ਇਹ ਨਹੀਂ ਦੱਸਿਆ ਵੀ ਜਿਹੜੀ ਅੱਗ ਲੱਗੀ, ਜਿਹੜੇ ਨੋਟਾਂ ਦਾ ਦੋਸ਼ ਤੁਹਾਡੇ ਤੇ, ਚਲੋ ਮੰਨਿਆ ਤੁਹਾਡੇ ਕੋਲ ਨਹੀਂ ਸੀਗੇ, ਵੀ ਦੋਸ਼ ਲਾਇਆ ਕਿਵੇਂ ਹੈ, ਝੂਠਾ ਦੋਸ਼ ਲੱਗ ਕਿਵੇਂ ਗਿਆ, ਫਿਰ ਤੁਹਾਡੀ ਬਦਲੀ ਕਿਵੇਂ ਹੋ ਗਈ, ਤੁਹਾਡੇ ਤੇ ਕਮੇਟੀ ਕਿਵੇਂ ਬਣ ਗਈ। ਇਹ ਗੱਲਾਂ ਦਾ ਜਵਾਬ ਤਾਂ ਦੇਣਾ ਹੋਊਗਾ ਨਾ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਕੋਈ ਪਤਾ ਨਹੀਂ, ਉਹਨੇ ਉੱਦਾਂ ਹੀ ਕਮੇਟੀ ਬਣਾਤੀ, ਸੁਣੇ ਸੁਣਾਏ ਬਣਾਤੀ। ਮੰਨ ਲਓ ਵੀ ਸਿਰਫ ਇੱਕ ਰੌਲਾ ਪੈਣ ਦੇ ਉੱਤੇ ਕਮੇਟੀ ਬਣਾ ਦਿੱਤੀ ਜਾਵੇ ਚੀਫ ਜਸਟਿਸ ਸਾਹਿਬ ਵੱਲੋਂ, ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਵੱਲੋਂ, ਇਹ ਤਾਂ ਨਿਆਂਪਾਲਿਕਾ ਦਾ ਜਮਾਂ ਹੀ ਹੀਜ ਪੈਚ ਖੁੱਲ੍ਹ ਗਿਆ ਵੀ ਤਾਂ ਗੱਲ ਹੀ ਨਹੀਂ ਦੇਖਦੇ ਕੀ ਹੈ। ਜਿਹੜੇ Judge ਸਾਹਿਬ ਨੇ, ਜੇ ਉਹਨਾਂ ਨੇ ਮੰਨਿਆ ਵੀ ਕਿਉਂਕਿ ਨਹੀਂ ਉਹ ਨਿਆਂਪਾਲਿਕਾ ਨੇ ਬਣਾਤੀ, ਜੇ ਨਿਆਂਪਾਲਿਕਾ ਗਲਤ ਕਮੇਟੀ ਬਣਾ ਦੇ ਉਹਨੂੰ ਬੋਲਣਾ ਨਹੀਂ ਚਾਹੀਦਾ ਸੀ ਕਿ ਉਹਨਾਂ ਨੇ ਕੋਈ ਲਿਖ ਕੇ ਭੇਜੇ ਕਿ ਜੀ ਮੈਂ ਤਾਂ ਦੋਸ਼ੀ ਹੋਈ ਨਹੀਂ, ਤੁਸੀਂ ਮੇਰੇ ਤੇ ਕਮੇਟੀ ਕਾਹਦੀ ਬਣਾਤੀ।
ਦੋਸ਼ੀ ਕਹਿ ਕੇ ਉਹਦੀ ਬਦਲੀ ਕਰੀ ਹੈ, ਤਿੰਨ ਜੱਜਾਂ ਦੇ ਪੈਨਲ ਦੀ ਰਿਕਮੈਂਡੇਸ਼ਨ ਨਾਲ ਕਰੀ ਹੈ। ਸੋ ਇਸ ਕਰਕੇ ਗੱਲਾਂ ਬੜੀਆਂ ਨੇ ਇਹਦੇ ਬਾਰੇ ਉਹ ਜੱਜ ਸਾਹਿਬ ਦਾ ਕਹਿਣਾ। ਇਹਦੇ ਨਾਲ ਇੱਕ ਗੱਲ ਜਿਹੜਾ ਤੁਹਾਡਾ ਸਵਾਲ ਹੈਗਾ ਵੀ ਜੁਡੀਸ਼ਰੀ ਦਾ ਜਿਹੜਾ ਇਮੇਜ ਹੈ, ਦੇਖੋ ਮੇਰੇ ਕੋਲ ਬਹੁਤ ਬੰਦੇ ਆਉਂਦੇ, ਅੱਜ ਦੀ ਗੱਲ ਨਹੀਂ, 25 ਸਾਲਾਂ ਤੋਂ ਬਹੁਤ ਸਾਰੇ IAS ਅਫਸਰ।
ਹਾਂਜੀ,
ਜਦ ਮੈਂ ਕਹਿਣਾ ਵੀ ਜੁਡੀਸ਼ਰੀ ਫਿਰ ਵੀ ਕਹਿੰਦੇ ਮੈਨੂੰ ਸੱਚੀ ਮੁੱਚੀ ਬੈਠ ਕੇ, ਡਾਕਟਰ ਸਾਹਿਬ ਤੁਹਾਨੂੰ ਪਤਾ ਹੀ ਨਹੀਂ ਜਿੰਨਾ ਪੈਸਾ ਉਹ ਖਾਂਦੇ ਨੇ ਉਹ ਤਾਂ ਕੋਈ ਖਾ ਹੀ ਨਹੀਂ ਸਕਦਾ। ਉਹ ਮੈਨੂੰ ਗੱਲ ਨਹੀਂ ਸਮਝ ਆਉਂਦੀ ਸੀ, ਪਰ ਮੈਨੂੰ ਕਿਤੇ ਕਿਤੇ ਲੈਵਲ ਤੇ ਗੱਲ ਜਿਹੜੇ ਬੰਦੇ ਨੂੰ ਕ੍ਰਿਮੀਨਲ ਕੇਸ ਆਪਾਂ ਹੱਥ ਠੋਕ ਰੇਟ ਤੇ ਚੁੱਕੀ ਫਿਰਦੇ ਹੁੰਦੇ ਨੇ, ਜਿਹੜੇ ਬੰਦੇ ਦੀ ਜਾਇਦਾਦ ਦਾ ਝਗੜਾ, ਜੋ ਜਾਇਦਾਦ ਫਰਜ਼ ਕਰੋ 20,000 ਕਰੋੜ ਦੀ ਹੈ, ਉਹਦੇ ਚ ਉਹਨੂੰ ਦੇਣਾ 500-700 ਕਰੋੜ 100 ਕਰੋੜ ਦੇਣਾ ਕੀ ਔਖਾ ਹੈ ਫੈਸਲਾ ਲੈਣ ਵਾਸਤੇ। ਆਹ ਜਿਹੜਾ prashant bhushan ਨੇ ਨੰਗਾ ਕਰਿਆ ਕਿ ਜੀ ਜੱਜਮੈਂਟ ਲਿਖੀ, ਉਹ ਕਹਿੰਦਾ ਜੀ ਮੈਂ ਇੰਨੇ ਪੈਸੇ ਦਿੱਤੇ ਨੇ ਤੇ ਕੱਲ੍ਹ ਨੂੰ ਆਹੀ ਜੱਜਮੈਂਟ ਆਊਗੀ, ਉਹੀ ਆ ਗਈ। ਫਿਰ ਦਿੱਲੀ ਦੇ ਵਿੱਚ ਇਹ ਫੜਿਆ ਗਿਆ ਕਿ ਜੱਜਮੈਂਟਾਂ ਹੀ ਕਿਤੇ ਹੋਰ ਟਾਈਪ ਹੋ ਰਹੀਆਂ ਨੇ। ਹੁਣ ਇਹ ਜਿਹੜਾ ਸਕੈਂਡਲ ਸਾਹਮਣੇ ਆਏ, ਇਹ ਸਕੈਂਡਲ ਹਮੇਸ਼ਾ ਕਦੇ ਬਾਹਰ ਆਉਣ ਨਾਲ ਨਹੀਂ ਬਣਦਾ ਹੁੰਦਾ। ਜਿਹੜਾ ਇੰਟਰਨਲ ਸਫਾਈ ਕਰਨੀ, ਆਪਣੇ ਕਮਰੇ ਦੀ ਸਫਾਈ ਆਪਾਂ ਆਪ ਕਰਨੀ ਹੁੰਦੀ ਹੈ। ਆਪਣੇ ਮਨ ਦੇ ਵਿੱਚ ਜੇ ਕੋਈ ਜ਼ਹਿਰ ਵੜ ਜੇ, ਜ਼ਹਿਰ ਕੀ ਹੈ? ਮਾੜੇ ਵਿਚਾਰ ਜ਼ਹਿਰ ਨੇ, ਜਾਤ ਪਾਤ ਦੇ ਹੋਣ, ਧਰਮ ਦੇ ਹੋਣ, ਕੋਈ ਵੀ ਹੋਣ, ਕਿਸੇ ਦੇ ਪ੍ਰਤੀ ਘਿਰਣਾ ਹੋਵੇ, ਉਹ ਜਿਹੜੇ ਮਾੜੇ ਵਿਚਾਰ ਨੇ ਉਹਨਾਂ ਦੀ ਸ਼ੁੱਧੀ ਕਰਨੀ ਜ਼ਰੂਰੀ ਹੁੰਦੀ ਹੈ। ਸ਼ੁੱਧੀ ਹੁੰਦੀ ਹੈ ਆਪਣੇ ਅੰਦਰੋਂ, ਆਪਣੇ ਪਸ਼ਚਾਤਾਪ ਨਾਲ, ਆਪਣੇ ਕਦਮਾਂ ਨਾਲ। ਨਾ ਤਾਂ ਕਦੇ ਮੈਨੂੰ ਲੱਗਦਾ ਵੀ ਇਹਨਾਂ ਨੇ ਪਸ਼ਚਾਤਾਪ ਕਰਿਆ, ਨਾ ਕਦੇ ਇਹਨਾਂ ਨੇ ਆਪਦੇ ਕਰਮ ਨੂੰ ਸੁਧਾਰਨ ਦੀ ਗੱਲ ਕਰੀ। ਗੱਲਾਂ ਜਿੰਨੀਆਂ ਮਰਜ਼ੀ ਕਹਿੰਦੇ ਨੇ। ਔਰ ਸਾਡੇ ਸਾਹਮਣੇ ਇੱਕ ਗੱਲ ਹੈ ਜੁਡੀਸ਼ਰੀ ਦੀ ਵੀ ranjan gogoi ਲੀਡ ਕਰ ਰਿਹਾ ਸੀ ਉਸ ਚਾਰ ਮੈਂਬਰਾਂ ਦੇ ਗਰੁੱਪ ਨੂੰ ਜਿਹਨੇ ਕਿਹਾ ਵੀ ਇੱਥੇ ਤਾਂ ਇਹ ਥੋੜ੍ਹਾ ਵੀ ਜੋ ਮਰਜ਼ੀ ਮਾਸਟਰ ਬਣ ਕੇ ਜਿੱਧਰ ਮਰਜ਼ੀ ਭੇਜੀ ਜਾਵੇ, ਐਂ ਕਰੀ ਜਾਵੇ।
ਹਾਂਜੀ,
ਮੁੜ ਕੇ ਜਿੰਨੇ ਮਾੜੇ ਫੈਸਲੇ, ranjan gogoi ਪਹਿਲਾ ਜੱਜ ਸੀ ਜਿਹਨੇ ਨੀਂਹ ਡਾਲਤੀ ਵੀ ਕੁਛ ਵੀ ਕਰਾਇਆ ਜਾ ਸਕਦਾ। ਉਦੋਂ ਪਹਿਲਿਆਂ ਦਾ ਇਹ ਨਹੀਂ ਸੀ ਇਮੇਜ। ਫੈਸਲੇ ਤਾਂ ਕਈ ਤਰ੍ਹਾਂ ਦੇ ਹੁੰਦੇ ਸੀ, ਪਰ ਇਹਨੇ ਨਿਉ ਡਾਲਤੀ ਔਰ ਇਹਨੇ ਉਹ ਨਿਉ ਪਾਤੀ ਜਿਹੜੀ ਜਸਟਿਸ ਖੰਨਾ ਨੇ ਕਿਸੇ ਵੇਲੇ ਐਮਰਜੈਂਸੀ ਦੇ ਵਿੱਚ ਜਦ ਉਹਨਾਂ ਨੂੰ ਇੰਦਰਾ ਗਾਂਧੀ ਨੇ ਸੀ, ਉਹਨੇ ਉਲਟੀ ਨਹੀਂ ਡਾਲੀ ਸੀ ਵੀ ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਲਓ, ਅਸੀਂ ਜੋ ਕਰਨਾ ਅਸੀਂ ਤਾਂ ਕਰਨਾ ਇਹੀ ਹੈ। ਭਾਵੇਂ ਕੋ ਜਸ ਉਹਨਾਂ ਦੇ ਉੱਤੇ ਵੀ ਕੋਈ ਬਹੁਤਾ ਲੋਕਾਂ ਦਾ ਇਹ ਨਹੀਂ ਸੀ ਵੀ ਉਹ ਕੋਈ ਮਤਲਬ ਉਹਨਾਂ ਦੀ ਵੀ ਇੱਕ ਸਿਆਸਤ ਲੋਕ ਕਹਿੰਦੇ ਸੀ, ਪਰ ਫਿਰ ਵੀ ਜੇ ਇੰਦਰਾ ਗਾਂਧੀ ਨੇ ਉਹਨਾਂ ਨੂੰ ਨਹੀਂ ਬਣਾਇਆ ਤਾਂ ਉਹਨਾਂ ਨੇ ਆਪਣੀ ਅਣਖ ਰੱਖੀ ਸੀ। ਉਹਨਾਂ ਨੇ ਅਣਖ ਨਹੀਂ ਜੁਡੀਸ਼ਰੀ ਦੀ ਮਰਨ ਸੀ। ਮੈਂ ਇਹ ਕਹਿਣਾ, ਇਸ ਤੇ ਮੈਂ ਸੱਚ ਜਾਂ ਝੂਠ ਜਾਂ ਮੈਂ ਉਸ ਤੇ ਨਹੀਂ ਜਾ ਰਿਹਾ। ਇੱਦਾਂ ਹੀ ਜਿਹੜਾ ਹੈਗਾ ਆਪਣਾ, ਜੇ ਆਪਾਂ ਦੇਖੀਏ ਵੀ ਹੁਣ ਜਿਹੜਾ ਸੁਪਰੀਮ ਕੋਰਟ ਦਾ ਜਿਹੜਾ ਲੈਵਲ ਹੈ ਉਹਦੇ 'ਚ ਆਪਾਂ ਇਹ ਦੇਖੀਏ ਜੁਡੀਸ਼ਰੀ ਦਾ ਵੀ ਤੁਸੀਂ ਵੀ ਦੇਖਿਆ ਆਪਦੀ ਐਡੀ ਵੱਡੀ ਤੁਹਾਡੀ ਉਮਰ ਹੋ ਗਈ, ਜਰਨਲਿਸਟ ਹੋ ਤੁਸੀਂ ਤਾਂ, ਟ੍ਰੇਡ ਯੂਨੀਅਨ ਲੀਡਰ ਵੀ ਹੋ, ਕਿ ਇਲੈਕਸ਼ਨ ਕਮਿਸ਼ਨ ਔਰ ਜੁਡੀਸ਼ਰੀ, ਚੀਫ ਜਸਟਿਸ ਜਾਂ ਜੁਡੀਸ਼ਰੀ ਦੇ ਉੱਤੇ ਖਾਸ ਕਰਕੇ ਹਾਈ ਕੋਰਟ ਔਰ ਸੁਪਰੀਮ ਕੋਰਟ ਤੇ ਬਹੁਤ ਘੱਟ ਸਵਾਲ ਕਰਦੇ ਸੀ, ਸਰਕਾਰ ਵੀ ਦੂਜੀ ਵੀ। ਹੁਣ ਤਾਂ ਆਮ ਹੀ ਮੂੰਹੋਂ ਤੋਂ ਹੀ ਬੋਲਣ ਲੱਗ ਗਏ।
ਜੇ ਘਰ ਘਰ ਚ ਲੋਕ ਇਹ ਬੋਲਣ ਲੱਗ ਵੀ ਨਜਾਇਜ਼ ਹੋ ਰਹੀ ਹੈ, ਨਜਾਇਜ਼ ਹੋ ਰਹੀ ਹੈ, ਫਿਰ ਕਿਤੇ ਸੋਚਣ ਦੀ ਲੋੜ ਹੈ। ਇਹ ਠੀਕ ਹੈ, ਤੁਹਾਡੇ ਕੋਲ ਕਾਨੂੰਨ ਹੈ, ਤੁਹਾਡੇ ਕੋਲ ਕੰਟੈਂਪਟ ਦਾ ਕਾਨੂੰਨ ਹੈ ਵੀ ਮਾਨਹਾਨੀ ਕਰਤੀ ਸਾਡੀ, ਪਰ ਇਹਦਾ ਸੋ ਇਹ ਜਿਹੜਾ ਜੱਜ ਸਾਹਿਬ ਵਾਲਾ ਮਾਮਲਾ, ਇਹ ਵੱਡਾ ਮਾਮਲਾ ਹੈ। ਇਹਦੀ ਬਦਲੀ ਕਰਕੇ ਸਰਦਾ ਨਹੀਂ ਸੀ, ਇਹ ਤੋਂ ਕੰਮ ਵਾਪਸ ਲੈਣਾ ਚਾਹੀਦਾ ਸੀ। ਉਹ ਗੱਲ ਵੱਖਰੀ ਹੈ, ਕੋਈ ਕਹੂਗਾ ਜੀ ਉਹ ਤਾਂ ਜਾ ਨਹੀਂ ਰਿਹਾ, ਦਾ ਜਾਣਾ ਨਾ ਜਾਣਾ ਹੋਰ ਗੱਲ ਹੈ, ਕੰਮ ਵਾਪਸ ਲੈਣਾ ਇੱਕ ਤਕਨੀਕੀ ਗੱਲ ਹੈ ਵੀ ਤੇਰੇ ਤੋਂ ਕੰਮ ਨਹੀਂ ਕਰੇਗਾ। ਜੇ ਉਹ ਅਜੇ ਵੀ ਕੰਮ ਕਰਨ ਦੀ ਉਹਨੂੰ ਜਾਂ ਤਾਂ ਨਾ ਕਰੇ ਵੱਖਰੀ ਗੱਲ ਹੈ, ਉਹਦੀ ਗੱਲ ਕੋਈ ਨਾ ਮੰਨੇ ਵੱਖਰੀ ਗੱਲ ਹੈ, ਪਰ ਉਹ ਕੰਮ ਵਾਪਸ ਅਜੇ ਤੱਕ ਲਿਆ ਨਹੀਂ ਗਿਆ। ਮੈਂ ਨਹੀਂ ਪੜ੍ਹਿਆ, ਜੇ ਤੁਹਾਨੂੰ ਪਤਾ ਹੋਵੇ ਤਾਂ ਸ਼ਾਇਦ ਹੋਵੇ, ਉਹਦੀ ਬਦਲੀ ਕਰੀ ਗਈ ਹੈ।
ਨਹੀਂ, ਇੱਕ ਚਰਚਾ ਤੇ ਇਹ ਆਈ ਸੀ ਵੀ ਕੰਮ ਵਾਪਸ ਲੈਣ ਦੀ ਚਰਚਾ ਹੋਈ ਸੀ। ਦੂਜਾ ਇਹ ਵੀ ਇਲਾਹਾਬਾਦ ਹਾਈ ਕੋਰਟ ਦੇ ਵਕੀਲਾਂ ਨੇ ਵੀ ਕਿਹਾ ਵੀ ਇਹ ਕੋਈ ਡਸਟਬਿਨ ਨਹੀਂ ਗਾ ਜਿਹੜਾ ਮਰਜ਼ੀ ਇੱਥੇ ਸੁੱਟੀ ਜਾਓ।
ਹਾਂ, ਨਹੀਂ, ਉਹ ਅਗਲੀ ਗੱਲ ਹੈ, ਉਹ ਅਗਲੀ ਗੱਲ ਹੈ। ਉਹਨਾਂ ਨੇ ਕਿਹਾ ਵੀ ਇਹ ਕੋਈ ਡਸਟਬਿਨ ਨਹੀਂ ਵੀ ਇੱਥੇ ਸੁੱਟੀ ਜਾਓ, ਪਰ ਉਹੀ ਵਕੀਲਾਂ ਨੇ, ਮੈਂ ਇਹ ਵੀ ਕਹਿਣਾ, ਜਿੱਦੇ ਇੱਕ ਇਲਾਹਾਬਾਦ ਹਾਈ ਕੋਰਟ ਦਾ ਜੱਜ ਸਾਹਿਬ ਇਹ ਕਹਿੰਦੇ ਨੇ ਵੀ ਜੇ ਕਿਸੇ ਔਰਤ ਦੀਆਂ ਛਾਤੀਆਂ ਤੁਸੀਂ ਫੜ ਲਈਆਂ, ਜੇ ਉਹਦਾ ਨਾਲਾ ਖੋਲ੍ਹ ਲਿਆ ਤੇ ਕੋਈ ਰੇਪ ਨਹੀਂ ਹੈ, ਉਹਦੇ ਉਹ ਵੱਡੇ ਨਹੀਂ ਹੈ।
ਬਿਲਕੁਲ।
ਇਹ ਇਸ ਕਰਕੇ ਇਹ ਵੀ ਆਪਾਂ ਦੇਖ ਦੇਖ ਕੇ ਟਿਕੇ ਕੱਢਦੇ ਹਾਂ। ਇਹ ਉਹਦਾ ਮਤਲਬ ਸਧਾਰਨ ਔਰਤ ਹੋਣੀ ਹੈ ਵਿਚਾਰੀ ਜਿਹਦੇ ਨਾਲ ਇਹ ਹੋਇਆ। ਕਾਨੂੰਨ ਦੇ ਉਲਟਾ, ਹਾਲਾਂਕਿ ਕਾਨੂੰਨ ਤਾਂ ਲਿਖਿਆ ਹੈ ਵੀ ਰੇਪ ਕੀ ਹੈ, what is rape, rape ਦੀ ਇੱਕ ਡੈਫੀਨੇਸ਼ਨ ਦਿੱਤੀ ਹੋਈ ਹੈ। ਜੱਜ ਸਾਹਿਬ ਕੋਲੇ ਰੇਪ ਦੀ ਡੈਫੀਨੇਸ਼ਨ ਨੂੰ ਬਦਲਣ ਦਾ ਕੋਈ ਅਧਿਕਾਰ ਨਹੀਂ ਹੈ, ਉਹਨਾਂ ਨੇ ਬਦਲਤੀ। ਸੋ ਇਸ ਕਰਕੇ ਬੜਾ ਕੁਝ ਹੋ ਰਿਹਾ, ਪਰ ਠੀਕ ਕਰਿਆ ਫਿਰ ਵੀ ਬਾਰ ਨੇ ਵੀ ਇਹ ਕੋਈ ਡਸਟਬਿਨ ਨਹੀਂ ਹੈ ਵੀ ਇੱਥੇ ਤੁਸੀਂ ਸਿੱਟ ਦੋ। ਪਰ ਕੰਮ ਵਾਪਸ ਲੈਣ ਦਾ ਜੇ ਚਰਚਾ ਹੋਣ ਦੇ ਬਾਵਜੂਦ ਵਾਪਸ ਨਹੀਂ ਲਿਆ, ਮੈਂ ਕਹਿੰਦਾ ਝੂਠਾ ਐਲੀਗੇਸ਼ਨ ਨੂੰ ਵਾਪਸ ਦੁਬਾਰਾ ਲੱਗ ਜੂਗਾ। ਕੰਮ ਇਮੀਡੀਏਟ ਵਾਪਸ ਲੈਣਾ ਚਾਹੀਦਾ ਸੀ। ਇਸੇ 'ਚ ਹੀ ਸਵਾਲ ਖੜੇ ਹੋ ਗਏ, ਇਸ ਤੋਂ ਇਹ ਸਵਾਲ ਖੜੇ ਹੋ ਗਏ ਵੀ ਹੁਣ ਮੈਨੀਪੂਲੇਸ਼ਨ ਹੋ ਗਈ ਸਾਰੀ, ਤੇ ਬਦਲੀ ਦਾ ਕੋਈ ਮਤਲਬ ਹੀ ਨਹੀਂ। ਮੈਂ ਕਹਿੰਦਾ ਉਹ ਬਦਲੀ ਦੀ ਲੋੜ ਹੀ ਨਹੀਂ ਸੀ, ਉਹ ਕਹਿੰਦੇ ਤੋਂ ਕੰਮ ਵਾਪਸ ਲੈ ਲੱਗ ਲੱਗ ਨਾ ਇਲਾਹਾਬਾਦ ਦੇ ਹਾਈ ਕੋਰਟ ਦੇ ਨੂੰ ਕਹਿਣਾ ਪੈਣਾ ਸੀ, ਨਾ ਕਿਸੇ ਹੋਰ ਨੂੰ ਕੁਝ ਕਹਿਣਾ ਪੈਣਾ ਸੀ, ਕੰਮ ਹੀ ਵਾਪਸ ਲੈਣਾ ਸੀ।
ਬਿਲਕੁਲ।
ਸੋ ਇਹ ਉਹਨਾਂ ਨੇ ਜਿਹੜਾ ਮਿਨੀਮਮ ਪਹਿਲਾ ਸਟੈਪ ਹੁੰਦਾ ਉਹ ਨਹੀਂ ਕਰਿਆ। ਇਹ ਸੁਪਰੀਮ ਕੋਰਟ ਨੇ ਨਹੀਂ ਕਰਿਆ, ਤਾਂ ਸੁਪਰੀਮ ਕੋਰਟ ਜਾਣੇ ਕਿਉਂ ਨਹੀਂ ਕਰਿਆ, ਕਿਵੇਂ ਨਹੀਂ ਕਰਿਆ, ਕਿਵੇਂ। ਪਰ ਇਹਦੇ ਨਾਲ ਦੋਹਾਂ ਦੀ ਇੱਜ਼ਤ, ਜੇ ਸੁਪਰੀਮ ਕੋਰਟ ਇਹ ਸੋਚਦੀ ਹੈ ਵੀ ਸਾਡਾ ਉਹਦੇ ਬਦਲਣ ਨਾਲ ਸਾਡਾ ਅਕਸ ਸੁਧਰ ਗਿਆ, ਉਹ ਕੋਈ ਨਹੀਂ ਸੁਧਰਿਆ। ਅਕਸ ਤਾਂ ਹੁੰਦਾ ਨਾਲ ਦੀ ਨਾਲ ਕਹਿੰਦੇ ਕੰਮ ਵਾਪਸ। ਕੁਝ ਗੱਲਾਂ ਐਸੀਆਂ ਹੁੰਦੀਆਂ ਨੇ, ਚਾਹੇ ਬੰਦੇ ਦਾ ਨਾਮ ਹੀ ਕਸੂਰ ਹੋਵੇ, ਜਿਹੜੇ ਪਬਲਿਕ ਦੇ ਵਿੱਚ ਇੱਕ ਬਣ ਜੇ ਇਮੇਜ ਪਰਛਾਈ, ਉਹਦਾ ਜਵਾਬ ਦੇਣਾ ਉਹ ਨਹੀਂ ਦਿੱਤਾ ਗਿਆ।
ਹਾਂਜੀ।
ਤਾਂ ਮੈਨੂੰ ਐਂ ਲੱਗਦਾ ਵੀ ਹੁਣ ਉਹ ਕਹਿੰਦੇ ਨੇ ਕਿਸੇ ਮੰਤਰੀ ਦੇ ਪੈਸੇ ਸੀ, ਹੁਣ ਮੰਤਰੀ ਦੇ ਸੀ, ਸੰਤਰੀ ਦੇ ਸੀ, ਕਿੱਥੋਂ ਆਏ ਪੈਸੇ ਤਾਂ ਸੀਗੇ ਨਾ, ਪੈਸਿਆਂ ਦਾ ਜਵਾਬ ਦੇਣ ਨਾ।
ਬਿਲਕੁਲ।
ਤੇ ਜੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਜਿਨ੍ਹਾਂ ਨੇ ਪਹਿਲਾਂ ਹੋਰ ਕਿਹਾ ਹੁਣ ਹੋਰ ਕਿਹਾ, ਇੱਥੋਂ ਤਾਂ ਪਤਾ ਲੱਗ ਹੀ ਰਿਹਾ ਵੀ ਕਿਤੇ ਨਾ ਕਿਤੇ ਵੱਡਾ ਗੇਮ ਹੈ ਇਹ। ਇਹਦੇ ਦੇਸ਼ ਵਾਸਤੇ ਬਹੁਤ ਹੀ ਘਾਤਕ ਨਤੀਜੇ ਨੇ। ਔਰ ਜਿਹੜਾ ਮਾੜਾ ਮੋਟਾ ਇੱਕ ਥੰਮ ਤੀਜਾ ਨਿਆਂਪਾਲਿਕਾ ਬਚੀ ਲੱਗਦੀ ਸੀ ਵੀ ਕੁਛ ਨਾ ਕੁਛ ਤਾਂ ਫਿਰ ਵੀ ਹੈਗਾ ਔਰ ਹੈ ਵੀ, ਉਹਦੇ ਉੱਤੇ ਵੀ ਵੱਡੇ ਸਵਾਲ ਖੜੇ ਹੋਣ ਲੱਗੇ।
ਤੇ ਡਾਕਟਰ ਸਾਹਿਬ, ਇਹ ਮਸਲਾ ਜਾਏਗਾ ਕਿੱਧਰ ਨੂੰ ਹੁਣ, ਕੀ ਸੋਚਦੇ ਹੋ ਤੁਸੀਂ? ਕੋਈ
ਜਾਣਾ ਇਹ ਹੈ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ, ਕਲ ਕਲ ਵਾਲੀ ਸ਼ਰ੍ਹਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਵਾ। ਕਹਿੰਦੇ ਵੀ ਆਪ ਹੀ ਬੈਠ ਕੇ ਆਪ ਹੀ ਕਹਤਾ ਅਸੀਂ ਆਹ ਰੂਲ ਬਣਾ ਲਏ, ਆਪ ਹੀ ਅਸੀਂ ਕਹਤਾ ਅਸੀਂ ਫੈਸਲਾ ਕਰਤਾ, ਤੇ ਫਿਰ ਕਾਜੀ ਹੈ ਜਿਹੜਾ ਉਹ ਤਾਂ ਫਿਰ ਕ੍ਰਿਸ਼ਨ ਬਣ ਗਿਆ, ਮਤਲਬ ਕਾਲਾ ਹੋ ਗਿਆ। ਤੇ ਇਹੀ ਸੁਪਰੀਮ ਕੋਰਟ ਨੇ ਜੋ ਕੁਝ ਕਰਿਆ ਹੈ, ਚਾਹੇ ਤਿੰਨ ਜੱਜਾਂ ਨੇ ਬੈਠ ਕੇ ਸਾਹਿਬਾਨ ਨੇ ਕਰਿਆ ਹੈ, ਚਾਹੇ ਵੀ ਆਪ ਹੀ ਸ਼ਰ੍ਹਾ ਬਣਾ ਲਈ, ਆਪ ਹੀ ਫੈਸਲਾ ਕਰਤਾ ਵੀ ਇਹਦੀ ਬਦਲੀ ਕਰ ਦਿਓ, ਇਹਦੇ ਨਾਲ ਇੱਕ ਇਹ ਨੈਗੇਟਿਵ ਗੱਲ ਤਾਂ ਜਾਏਗੀ ਜਾਏਗੀ ਲੋਕਾਂ 'ਚ। ਲੋਕ ਮਨਾਂ ਨੂੰ ਤੁਸੀਂ ਡਾਂਗ ਫੇਰ ਸਕਦੇ ਹੋ, ਜੇਲ੍ਹਾਂ 'ਚ ਸੁੱਟ ਸਕਦੇ ਹੋ, ਪਰ ਲੋਕ ਮਨਾਂ ਦੇ ਵਿੱਚੋਂ ਜਿਹੜੇ ਸ਼ੰਕੇ ਪੈਦਾ ਹੋ ਜਾਂਦੇ ਨੇ ਉਹ ਨਹੀਂ ਟੁੱਟਦੇ। ਇਹ ਪ੍ਰੇਮ ਹੀ ਹੈ ਜੁਡੀਸ਼ਰੀ ਨਾਲ ਜਿਹੜਾ ਲੋਕ ਮਨਾਂ 'ਚ ਹੈਗਾ। ਜਿੱਦਾਂ ਉਹ ਟੁੱਟ ਗਿਆ ਤਾਂ ਕਿਹਾ ਰਹਿਮਨ ਡੋਰੀ ਪ੍ਰੇਮ ਕੀ ਮਤ ਤੋੜੋ ਚਟਕਾਏ, ਟੂਟੇ ਸੇ ਫਿਰ ਮਿਲੇ ਨਹੀਂ, ਮਿਲੇ ਗਾਂਠ ਪੜ ਜਾਏ। ਇਹ ਇਹੋ ਜਿਹਾ ਸ਼ੀਸ਼ਾ, ਜੇ ਮਾੜੀ ਜਿਹੀ ਤਰੇੜ ਆ ਗਈ ਫਿਰ ਸਾਬਤ ਨਹੀਂ ਰਹਿਣਾ, ਉਹ ਤਰੇੜ ਵੱਧਦੀ ਜਾਂਦੀ ਆ, ਦੋ ਟੋਟੇ ਹੁੰਦੇ ਨੇ, ਕਈ ਵਾਰ ਕਈ ਟੋਟੇ ਹੁੰਦੇ ਨੇ। ਸੋ ਜੁਡੀਸ਼ਰੀ ਦੇ ਵਿੱਚ ਤਰੇੜ ਆ ਰਹੀ ਹੈ, ਇਹਨੂੰ ਬਚਾਉਣ ਦੀ ਲੋੜ ਹੈ ਤੇ ਇਹਨੂੰ ਬਚਾਉਣ ਵਾਸਤੇ ਏਪੈਕਸ ਕੋਰਟ, ਸੁਪਰੀਮ ਕੋਰਟ ਤੋਂ ਉੱਪਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਸ਼ਕਤੀ ਹੈ। ਜਿਹੜੇ ਲੋਕ ਇਹ ਸੋਚਦੇ ਨੇ ਵੀ ਇਹ ਕੋਲੀਜੀਅਮ ਨਾ ਹੋਵੇ ਜੀ, ਉਹ ਗਲਤ ਸੋਚਦੇ ਨੇ। ਜਿੱਦੇ ਕੋਲੀਜੀਅਮ ਨਾ ਹੋਇਆ ਉਹਦੇ ਤਾਂ ਜੱਜ ਲੱਗਣਗੇ ਸਾਰੇ ਪੋਲੀਟੀਸ਼ੀਅਨਾਂ ਦੀ ਮਨਮਰਜ਼ੀ ਦੇ। ਜੱਜ ਜਿੰਨੀਆਂ ਮਰਜ਼ੀ ਗਲਤੀਆਂ ਕਰਨ, ਜੱਜ ਫਿਰ ਵੀ ਕੁਛ ਨਾ ਕੁਛ ਧਿਆਨ ਰੱਖਦੇ ਨੇ। ਸੋ ਕੋਲੀਜੀਅਮ ਦੇ ਰਾਹੀਂ ਉਹਨੂੰ ਠੀਕ ਕਰਨ ਦੀ ਲੋੜ ਹੈ ਜਿਹੜੇ ਨੁਕਸ ਨੇ, ਨਾ ਕਿ ਕੋਲੀਜੀਅਮ ਬੰਦ ਕਰਨ ਦੀ। ਸੋ ਇਹ ਦੂਜੇ ਪਾਸੇ ਨੂੰ ਚੱਲੂਗੀ ਇਸ ਚੋਂ ਵੀ ਜੱਜ ਤਾਂ ਜੀ ਇਹੋ ਜਿਹਾ ਲਾ ਦਿੰਦੇ ਨੇ। ਸੋ ਉਹ ਮੈਨੂੰ ਬਲਕਿ ਜ਼ਿਆਦਾ ਖਤਰਾ ਲੱਗਦਾ ਕਿ ਜੁਡੀਸ਼ਰੀ ਦੀ ਜਿਹੜੀ ਮਾੜੀ ਮੋਟੀ ਇੰਡੀਪੈਂਡੈਂਸ ਹੈ, ਜਿਹੜਾ ਮਾੜਾ ਮੋਟਾ, ਬਲਕਿ ਕਈਆਂ ਨੇ ਕਮੈਂਟ ਦਿੱਤੇ ਨੇ, ਮੈਂ ਆਖਰੀ ਲਾਈਨ ਕਹਿ ਕੇ ਖਤਮ ਕਰ ਰਿਹਾ ਆਪਣੀ ਗੱਲ, ਟਿੱਪਣੀਆਂ ਦਿੱਤੀਆਂ ਨੇ ਵੀ ਜੇ ਜੱਜ ਉਹੋ ਜਿਹਾ ਨਾ ਹੁੰਦਾ ਫਿਰ ਇਹਦੀ ਫੇਟ ਜਿਹੜੀ ਇਹਦੀ ਕਿਸਮਤ ਲੋਇਆ ਵਰਗੀ ਹੋਣੀ ਸੀ।
ਹਾਂਜੀ।